ਲਾਇਨਸ ਕਲੱਬ ਫਗਵਾੜਾ ਸਿਟੀ ਦੇ ਸਮੂਹ ਮੈਂਬਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਰੀਜਨ ਚੇਅਰਮੈਨ ਆਸ਼ੂ ਮਾਰਕੰਡਾ ਤੇ ਅਮਿਤ ਸ਼ਰਮਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਵਜੋਂ ਕਲੱਬ ਦੇ ਗਵਰਨਰ ਰਸ਼ਪਾਲ ਸਿੰਘ ਬੱਚਾ ਜੀ ਵੀ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਕਲੱਬ ਦੇ ਸਮੂਹ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਆਸ਼ੂ ਮਾਰਕੰਡਾ ਨੂੰ ਰੀਜਨ ਚੇਅਰਮੈਨ ਦੀ ਜ਼ਿੰਮੇਵਾਰੀ ਸੌਂਪੀ ਗਈ, ਉੱਥੇ ਹੀ ਤੇਜਿੰਦਰ ਬਾਵਾ ਨੂੰ ਡਿਸਟ੍ਰਿਕਟ ਕਨਵੈਨਸ਼ਨ ਚੇਅਰਪਰਸਨ ਨਿਯੁਕਤ ਕੀਤਾ ਗਿਆ, ਜਿਨ੍ਹਾਂ ਨੂੰ ਲੈਪਲ ਪਿੰਨਾਂ ਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਤੇਜਿੰਦਰ ਬਾਵਾ ਵੱਲੋਂ ਰਸ਼ਪਾਲ ਸਿੰਘ ਬੱਚਾ ਜੀਵੀ ਨੂੰ ਐਮਜੀਐਫ ਵਾਸਤੇ ਤਿਰਾਸੀ ਹਜ਼ਾਰ ਪੰਜ ਸੌ ਰੁਪਏ ਦਾ ਚੈੱਕ ਵੀ ਭੇਂਟ ਕੀਤਾ ਗਿਆ। ਇਸ ਮੌਕੇ ਰਸ਼ਪਾਲ ਸਿੰਘ ਬੱਚਾ ਜੀਵੀ ਨੇ ਸਮੂਹ ਮੈਂਬਰਾਂ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਦੀ ਸ਼ਲਾਘਾ ਕਰਦਿਆਂ ਤੇਜਿੰਦਰ ਬਾਵਾ ਨੂੰ ਡਿਸਟ੍ਰਿਕਟ ਕਨਵੈਨਸ਼ਨ ਚੇਅਰਪਰਸਨ ਨਿਯੁਕਤ ਕਰਨ ਤੇ ਵਧਾਈਆਂ ਦਿੱਤੀਆਂ। ਉੱਥੇ ਹੀ ਉਹਨਾਂ ਆਖਿਆ ਕਿ ਉਹਨਾਂ ਨੂੰ ਇਸ ਕਲੱਬ ਤੇ ਬਹੁਤ ਸਾਰੀਆਂ ਉਮੀਦਾਂ ਹਨ ਤੇ ਉਹਨਾਂ ਨੂੰ ਆਸ ਹੈ ਕਿ ਇਹ ਕਲੱਬ ਇਸੇ ਤਰ੍ਹਾਂ ਹੀ ਸਮਾਜ ਭਲਾਈ ਦੇ ਪ੍ਰੋਜੈਕਟ ਕਰਦੀ ਰਹੇਗੀ।
ਸਭ ਤੋਂ ਪਹਿਲਾਂ ਮੈਂ ਅੱਜ ਡਿਸਟ੍ਰਿਕਟ ਦਾ ਕਨਵੈਨਸ਼ਨ ਚੇਅਰਮੈਨ ਜਗਦੀਪ ਬਾਵਾ ਜੀ ਨੂੰ ਬਣਾਇਆ ਜੀ ਫਗਵਾੜੇ, ਤੇ ਮੈਂ ਇਹਦੀ ਸਭ ਤੋਂ ਪਹਿਲਾਂ ਰੀਜਨ ਚੇਅਰਮੈਨ ਸਾਹਿਬ ਨੂੰ ਵਧਾਈ ਦਿੰਦਾ, ਉਹਨਾਂ ਦੀ ਕਲੱਬ ਦੇ ਇਕੱਲੇ ਮੈਂਬਰ ਨੂੰ ਵਧਾਈ ਦਿੰਦਾ ਕਿ ਤੁਹਾਡੀ ਕਲੱਬ ਵਿੱਚੋਂ ਡਿਸਟ੍ਰਿਕਟ ਲੈਵਲ ਦਾ ਚੇਅਰਮੈਨ ਬਣਾਇਆ। ਤੇ ਮੈਨੂੰ ਬਹੁਤ ਆਸ ਹੈ ਮੇਰਾ ਵੀਰ ਮੇਰੀ ਆਸ ਤੋਂ ਵੱਧ ਕੰਮ ਕਰਕੇ ਦਿਖਾਵੇਗਾ। ਮੈਨੂੰ ਖੁਸ਼ੀ ਦੀ ਹੋਰ ਵੀ ਗੱਲ ਹੈ ਤੇ ਅੱਜ ਵੀਰ ਨੇ ਚੇਅਰਮੈਨ ਮਿਲਦਿਆਂ ਹੀ ਇੰਟਰਨੈਸ਼ਨਲ ਸਾਢੇ ਤਿਰਾਸੀ ਹਜ਼ਾਰ ਦਾ ਐਮ ਜੇ ਵਾਸਤੇ ਚੈੱਕ ਦਿੱਤਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਡਿਸਟ੍ਰਿਕਟ ਵੱਲੋਂ, ਆਪਣੇ ਵੱਲੋਂ ਬਹੁਤ ਬਹੁਤ ਇਹਨਾਂ ਨੂੰ ਵਧਾਈ ਦੇਣਾ। ਪਰਮਾਤਮਾ ਕਰੇ ਜਿਹੜੇ ਖਜ਼ਾਨੇ 'ਚ ਇਹਨਾਂ ਸੇਵਾ ਦਿੱਤੀ ਹੈ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇ ਤੇ ਸੇਵਾ ਕਰਦੇ ਰਹਿਣ। ਬਾਕੀ ਮੈਨੂੰ ਆਪਣੇ ਰੀਜਨ ਚੇਅਰਮੈਨ ਦੀ ਇਸ ਕਲੱਬ ਉੱਤੇ ਤੇ ਬਾਬਾ ਜੀ ਉੱਤੇ, ਅਸ਼ੋਕ ਜੀ ਹੋ ਗਏ ਤੇ
ਬੱਬੂ ਜੀ,
ਗੁੱਡੂ ਜੀ, ਅਤੁਲ ਜੈਨ ਸਾਹਿਬ, ਸਾਰੇ ਮੇਰੇ ਲੈਣ ਨੂੰ ਬਹੁਤ ਆਸਾਂ ਨੇ ਇਸ ਕਲੱਬ ਦੀਆਂ। ਬਾਕੀ ਮੈਂ ਇਸ ਕਲੱਬ ਵਾਸਤੇ ਹਰ ਵੇਲੇ ਹਾਜ਼ਰ ਹਾਂ। ਜਦੋਂ ਵੀ ਕਿਤੇ ਨਾ ਪ੍ਰੋਜੈਕਟ ਨਾਲ, ਜਦੋਂ ਵੀ ਮੈਨੂੰ ਯਾਦ ਕਰਨਗੇ, ਮੈਂ ਪਹਿਲ ਦੀ ਆਧਾਰ ਤੇ ਇੱਥੇ ਪਹੁੰਚਾਂਗਾ। ਮੈਂ ਦੁਬਾਰਾ ਫਿਰ ਬਾਬਾ ਜੀ ਦਾ ਚੇਚੇ ਤੌਰ ਤੇ ਅੱਜ ਡਿਸਟ੍ਰਿਕਟ ਚੇਅਰਮੈਨ ਬਣਨ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਤੇ ਮੈਨੂੰ ਇਹਨਾਂ ਦੇ ਬਹੁਤ ਆਸਾਂ ਨੇ, ਕੁਝ ਕਰਕੇ ਦਿਖਾਣਗੇ। ਜਿੱਦਾਂ ਅਸੀਂ ਸਿੰਪਲ ਆ ਤੇ ਤੁਹਾਡੇ ਸਾਰਿਆਂ ਦੀ ਕਿਰਪਾ ਲੈਣ ਮੈਂਬਰਾਂ ਨਾਲ ਕੰਮ ਕਰ ਰਹੇ, ਮੈਨੂੰ ਆਸ ਹੈ ਕਿ ਮੇਰੇ ਨੂੰ ਹੀ ਕੰਮ ਕਰਕੇ ਦਿਖਾਣਗੇ। ਜੈ ਹਿੰਦ, ਜੈ ਲਾਇਨ।
ਇਸ ਦੌਰਾਨ ਕਲੱਬ ਵੱਲੋਂ ਰਸ਼ਪਾਲ ਸਿੰਘ ਬੱਚਾ ਜੀਵੀ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਰਸ਼ਪਾਲ ਸਿੰਘ ਬੱਚਾ ਜੀਵੀ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਤੇ ਸੁਨੀਲ ਢੀਂਗਰਾ, ਅਸ਼ੋਕ ਵਧਵਾ, ਅਤੁਲ ਜੈਨ, ਜਸਵੀਰ ਮਾਹੀ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ।
ਅੱਜ ਸਾਡੇ ਕਲੱਬ ਲਾਇਨਸ ਕਲੱਬ ਫਗਵਾੜਾ ਸਿਟੀ ਦੇ ਵਿੱਚ ਗਵਰਨਰ ਸਾਹਿਬ ਸ਼੍ਰੀ ਰਿਸ਼ਪਾਲ ਸਿੰਘ ਬੱਚਾ ਜੀ ਵੀ ਜੀ ਉਚੇਚੇ ਤੌਰ ਤੇ ਆਏ ਹਨ। ਅਸੀਂ ਉਹਨਾਂ ਦਾ ਲਾਇਨਸ ਕਲੱਬ ਫਗਵਾੜਾ ਸਿਟੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਉਹ ਸਾਡੇ ਲਈ, ਕਲੱਬ ਲਈ, ਸਾਡੇ ਲਈ ਬੜੇ ਮਾਣ ਦੀ ਗੱਲ ਹੈ। ਇਹ ਸਾਡੇ ਰੀਜਨ ਚੇਅਰਮੈਨ ਆਸ਼ੂ ਅਮਿਤ ਸ਼ਰਮਾ ਆਸ਼ੂ ਮਾਰਕੰਡਾ ਜੀ ਦੀ ਅਗਵਾਈ ਦੇ ਵਿੱਚ ਅੱਜ ਬਾਬਾ ਜੀ ਨੂੰ, ਬੱਬੂ ਮਨੀਲਾ ਜੀ ਨੂੰ, ਅਸ਼ੋਕ ਵਧਵਾ ਜੀ ਨੂੰ ਤੇ ਸਾਰੇ ਹੀ ਕਲੱਬ ਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੂੰ ਡਿਸਟ੍ਰਿਕਟ ਦੀ ਚੇਅਰਮੈਨੀ ਦਿੱਤੀ ਗਈ ਹੈ। ਔਰ ਡਿਸਟ੍ਰਿਕਟ ਚੇਅਰਮੈਨੀ ਮਿਲਦੇ ਹੀ ਬਾਬਾ ਜੀ ਨੇ ਸਾਢੇ ਤਿਰਾਸੀ ਹਜ਼ਾਰ ਦਾ ਚੈੱਕ ਐਮਜੀਐਫ ਵਾਸਤੇ ਸ਼੍ਰੀ ਰਿਸ਼ਪਾਲ ਸਿੰਘ ਬੱਚਾ ਜੀ ਨੂੰ, ਸਾਡੇ ਗਵਰਨਰ ਸਾਹਿਬ ਨੂੰ ਦਿੱਤਾ ਹੈ। ਔਰ ਸਾਡੀ ਕਲੱਬ ਸ਼ੁਰੂ ਤੋਂ ਹੀ ਵਧੀਆ ਤੋਂ ਵਧੀਆ ਪ੍ਰੋਜੈਕਟ ਕਰਦੀ ਰਹਿੰਦੀ ਹੈ ਔਰ ਸਾਨੂੰ ਬੜੇ ਆਸ ਹੈ ਕਿ ਆਉਣ ਵਾਲੇ ਕੰਮ ਵੀ ਸਾਡੇ ਪ੍ਰੋਜੈਕਟ ਬਹੁਤ ਵਧੀਆ ਹੋਣਗੇ ਔਰ ਲਾਇਨਸ ਕਲੱਬ ਫਗਵਾੜਾ ਸਿਟੀ ਦਾ ਨਾਮ ਇੱਦਾਂ ਹੀ ਮਸ਼ਹੂਰ ਹੁੰਦਾ ਰਹੇਗਾ ਜੀ।